ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ।
ਕੀ ਹੋਇਆ?
ਤੇ ਧੁੰਦ ਬੜੀ ਜ਼ਬਰਦਸਤ ਪਈ ਹੋਈ ਆ। ਆਹ ਦੇਖ ਲਓ, ਅੱਜ ਤਾਂ ਆਪਣੀ ਛਤਰੀ ਵੀ ਨਹੀਂ ਦੀਂਹਦੀ ਤੇ ਰੋਡ ਤੇ ਸਿਰਫ ਗੱਡੀਆਂ ਦੀ ਆਵਾਜ਼ਾਂ ਹੀ ਆ ਰਹੀਆਂ ਆ, ਗੱਡੀਆਂ ਨਹੀਂ ਦਿਖਾਈ ਦੇ ਰਹੀਆਂ। ਆਹ ਦੇਖ ਲਓ, ਰੋਡ ਚੱਲ ਰਿਹਾ। ਆਹ ਦੇ ਇੰਨੀ ਜ਼ਬਰਦਸਤ ਧੁੰਦ ਪਈ ਆ ਤੇ ਹਵਾ ਬੜੀ ਤੇਜ਼ ਚੱਲ ਰਹੀ ਆ, ਮੌਸਮ ਬੜਾ ਠੰਡਾ ਆ। ਆਹ ਦੇਖ ਲਓ, ਚੈੱਕ ਕਰੋ। ਤੇ ਆਪਾਂ ਹੁਣ ਜਾਨਵਰਾਂ ਨੂੰ ਖੋਲੀਏ ਤੇ ਦਾਣਾ ਪਾਣੀ ਦਈਏ। ਆਹ ਬੰਦੇ ਤੁਰਦੇ ਜਾਂਦੇ ਵੀ ਨਹੀਂ ਦਿਖਾਈ ਦਿੰਦੇ। ਆਹ ਦੇਖ ਲਓ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਜਾਨਵਰਾਂ ਨੂੰ ਖੋਲੀਏ ਤੇ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਆਹ ਦੇਖ ਲਓ ਜੀ। ਆਹ ਚੈੱਕ ਕਰੋ। ਆਹੀ ਆਪਣੀ ਕਬੂਤਰੀ ਆ ਜਿਹੜੀ ਭੱਜ ਗਈ ਸੀ, ਵਾਪਸ ਆਈ ਆ। ਇਹ ਉਹੀ ਆ। ਜੋੜਾ ਲੱਗਾ ਹੋਇਆ ਇਹਨਾਂ ਦਾ। ਇੱਕ ਮਿੰਟ ਲਈ ਬ੍ਰੇਕ। ਪਾਣੀ ਹੈਗਾ ਕੋਸਾ, ਕਿਉਂਕਿ ਸਵੇਰੇ ਸਵੇਰੇ ਮੋਟਰ ਚਲਾਈ ਦੀ ਆ ਤੇ ਟੈਂਕੀ ਭਰੀ ਦੀ ਆ, ਇਸ ਕਰਕੇ ਪਾਣੀ ਕੋਸਾ ਹੀ ਹੁੰਦਾ ਆ। ਤੇ ਆਹ ਦੇਖ ਲਓ, ਤੁਹਾਨੂੰ ਇੱਕ ਚੀਜ਼ ਦਿਖਾਉਣਾ ਆ, ਜੇ ਧੁੰਦ ਇੰਨੀ ਜ਼ਿਆਦਾ ਆ, ਸਾਹਮਣੇ ਖੜ੍ਹੇ ਬੰਦੇ ਨਹੀਂ ਦੀਂਹਦੇ। ਆਹ ਦੇਖ ਲਓ, ਆਹ ਦੇਖ ਲਓ। ਤੇ ਹੁਣ ਖੋਲੀਏ ਆਪਾਂ ਇੱਧਰ ਵਾਲੀ ਜਾਨਵਰਾਂ ਨੂੰ। ਤੇ ਇੱਧਰ ਆਹ ਵਾਲੀ ਮਾਦੀ, ਇਹਨੂੰ ਪਤਾ ਨਹੀਂ ਕੀ ਬਿਮਾਰੀ ਆ, ਇਹਦੇ ਅੰਡੇ ਇੱਥੇ ਕਰੋ, ਚੱਕ ਕੇ ਮੂਹਰੇ ਲਿਆਂਦੀ ਇਹ, ਵੀ ਤੂੰ ਸਾਂਭ ਕੇ ਇੱਥੇ ਰੱਖ।
ਆਹ ਦੇਖੋ ਜੀ, ਆਹ ਵਾਲੀ ਮਾਦੀ, ਅੰਡੇ ਰੱਖੇ ਹੋਏ ਨੇ। ਮੈਨੂੰ ਲੱਗਦਾ ਨਹੀਂ ਸੰਭਾਲੂਗੀ ਜੇ ਬੱਚੇ ਨਿਕਲਣਗੇ ਇਹਦੇ। ਇਹਨਾਂ ਨੇ ਇੱਕੋ ਹੀ ਬੱਚਾ ਰੱਖਿਆ ਇੱਕ ਮੇਰੇ ਹਿਸਾਬ ਨਾਲ। ਆਹ ਦੇਖ ਲਓ, ਇੱਕ ਮਾਰਤਾ ਇਹਨਾਂ ਨੇ ਤੇ ਇੱਕੋ ਹੀ ਸਾਂਭਿਆ। ਆਹ ਦੇਖ ਲਓ। ਉਹਨੂੰ ਦਾਣਾ ਦੂਣਾ ਦਿੱਤਾ ਹੋਇਆ ਚੰਗੀ ਤਰ੍ਹਾਂ ਤੇ ਉਹ ਛੋਟੇ ਵਾਲੇ ਮੈਨੂੰ ਲੱਗਦਾ ਦਿੱਤਾ ਨਹੀਂ ਹੈਗਾ। ਹੋ ਗਿਆ ਤੇ ਉਹ ਹੋ ਗਿਆ ਮਰ। ਤੇ ਇੱਧਰ ਕਾਲੀ ਚੀਨੀ ਦੇ ਅੰਡੇ। ਆਹ ਦੇਖ ਲਓ, ਇਹ ਉਸ ਵਾਲੇ ਜੋੜੇ ਦਾ ਆ, ਇਹਦੀ ਮਾਦੀ ਉਹ ਆ। ਆਹ ਲਓ ਮਿੱਤਰੋ, ਤੇ ਠੰਡ ਦੇਖ ਲਓ ਕਿੰਨੀ ਜ਼ਿਆਦਾ ਹੈ, ਧੁੰਦ। ਤੇ ਇੱਧਰ ਹੈਗਾ ਕੱਲ੍ਹ ਨੂੰ ਮੁੰਡੇ ਦਾ ਵਿਆਹ, ਸਜਾਵਟਾਂ ਚੱਲੀ ਜਾਂਦੀਆਂ ਆ, ਲਾਈਟਾਂ ਲੂਟਾਂ ਲਾਈਆਂ ਹੋਈਆਂ ਤੇ ਗਲੀ 'ਚ ਲੱਗੇ ਟੈਂਟ ਉਹ ਉੱਥੇ ਤੱਕ। ਇੱਧਰਲੇ ਜਾਨਵਰਾਂ ਨੂੰ ਕੱਢ ਦਈਏ ਆਪਾਂ। ਆਹ ਮਾਦੀ ਨੇ ਵੀ ਆਂਡੇ ਰੱਖੇ ਹੋਏ ਆ। ਕਦੇ ਆਂਡਿਆਂ ਨੂੰ ਇੱਧਰ ਨੂੰ ਲੈ ਜਾਂਦੀ, ਕਦੇ ਉੱਧਰ ਨੂੰ ਲੈ ਜਾਂਦੀ। ਪਹਿਲੀ ਵਾਰ ਰੱਖਿਆ, ਹਾਲੇ ਇਹਦੀ ਸਮਝ ਨਹੀਂ ਆ ਰਹੀ ਵੀ ਕੀ ਕਰਦੀ ਇਹ। ਆਹ ਦੇਖ। ਪਰ ਇਹ ਆ ਵੀ ਆਂਡੇ ਸੰਭਾਲੇ ਹੋਏ ਨੇ। ਤੇ ਆਹ ਵਾਲੀ ਮਾਦੀ ਨੇ ਲਾ ਲਿਆ ਇਹਦੇ ਨਾਲ ਜੋੜਾ। ਆਹ ਦੇਖ ਲਓ, ਆਹ ਨਰ ਨੇ ਇਹਦੇ ਨਾਲ ਜੋੜਾ ਲਾ ਲਿਆ। ਇਹਦਾ ਨਰ ਵੀ ਇੱਥੇ ਹੀ ਅੰਦਰ ਹੀ ਆ। ਆਹ, ਆਹ, ਆਹ। ਆਹ ਲਓ ਜੀ, ਆਹ ਆ ਗਏ ਬਾਹਰ। ਆਹ ਦੇਖ ਲਓ। ਪਰ ਇਹ ਆ ਵੀ ਆਂਡੇ ਸਾਂਭੇ ਹੋਏ ਆ। ਪਾਣੀ ਆਪਾਂ ਭਰ ਕੇ ਰੱਖਤਾ।
ਆਹ ਦੇਖ, ਧੁੰਦ ਅੱਜ ਵੀ ਬੜੀ ਜ਼ਬਰਦਸਤ ਆ। ਆਹ ਚੈੱਕ ਕਰ ਲਓ ਸਾਰੇ ਪਾਸੇ ਹੀ। ਤੇ ਹੁਣ ਆਪਾਂ ਬਾਕੀ ਜਾਨਵਰਾਂ ਨੂੰ ਖੋਲ੍ਹਦੇ ਹਾਂ ਤੇ ਦਾਣਾ ਪਾਣੀ ਦਿੰਦੇ ਹਾਂ। ਨੀਲਾ ਅੱਜ ਨਹੀਂ ਉੜੇ ਇਹ, ਅੱਜ ਗੋ ਗੋ ਲਿਖਣ ਦੀ ਲੋੜ ਨਹੀਂ ਪੈਣੀ। ਇਹ ਤਾਂ ਹਰ ਰੋਜ਼ ਇੱਦਾਂ ਹੀ ਕਰਦੇ ਆ, ਨਿਕਲਦੇ ਸਾਰੇ ਦੋਨੇ ਜਣੇ ਉੱਡ ਜਾਂਦੇ ਆ। ਆਹ ਇਹਦੀ ਮਾਦੀ ਆ, ਆਹ ਨਰ ਆ ਨੀਲਾ। ਹੁਣ ਆਪਾਂ ਦਿਖਾਣੇ ਤੁਹਾਨੂੰ ਇੱਧਰਲੇ ਜਾਨਵਰ। ਤੇ ਆਹ ਇਹਦਾ ਵੀ ਬੁਰਾ ਹਾਲ ਹੀ ਆ, ਇਹਦੇ ਵੀ। ਤੇ ਆਹ ਵਾਲੀ ਮਾਦੀ ਨੇ ਇੱਕ ਬੱਚਾ ਇਹਦਾ ਮਰ ਗਿਆ ਤੇ ਇੱਕ ਇਹਨੇ ਚੰਗੀ ਤਰ੍ਹਾਂ ਪਾਲ ਲਿਆ ਐਨ। ਤੇ ਬਾਕੀ ਨਰ ਆ ਬੈਠੇ ਬੱਚੇ ਜਾਨਵਰ। ਤੇ ਇੱਧਰ ਕਾਲੀ ਚੀਨੀ, ਇਹਨੇ ਵੀ ਆਪਣੇ ਦੋਨੇ ਹੀ ਅੰਡੇ ਸਾਂਭੇ ਹੋਏ ਆ। ਬੱਚਿਆਂ ਵਾਲੀ ਮਾਦੀ ਵੀ ਹੁਣੇ ਬਾਹਰ ਆਊਗੀ, ਦੇਖਿਓ। ਆਹ ਦੇਖੋ ਕਿੱਦਾਂ ਸਾਰੇ ਹੀ ਖੰਭ ਮਾਰਨ ਲੱਗ ਪਏ। ਕਈ ਦਿਨ ਹੋ ਗਏ ਉੜੇ ਨਹੀਂ ਹਨਾ, ਇਸ ਕਰਕੇ ਇਹਨਾਂ ਦੇ ਮਸਤੀ ਲੜਦੀ ਆ। ਆਹ ਵੀ ਮਾਦੀ ਆ ਗਈ, ਤੁਹਾਨੂੰ ਬੱਚਾ ਦਿਖਾ ਦੇਵਾਂ ਇਹਦਾ। ਆਹ ਲਓ ਜੀ, ਇੱਕ ਬੱਚਾ ਤਾਂ ਸਾਂਭ ਲਿਆ ਤੇ ਇੱਕ ਬੱਚਾ ਮਰ ਗਿਆ, ਉਹ ਪਿਆ ਸਾਈਡ ਤੇ। ਤੇ ਉਹ ਪਹਿਲੇ ਦਿਨ ਹੀ ਮਰ ਗਿਆ। ਸਫਾਈ ਕਾਫੀ ਕਰਨ ਵਾਲੀ ਆ, 2 ਦਿਨ ਦੀ ਛੁੱਟੀਆਂ, ਹੁਣ ਸਫਾਈ ਚੰਗੀ ਤਰ੍ਹਾਂ ਕਰਾਂਗੇ ਸਾਰੀ। ਗੰਦ ਬਹੁਤ ਹੋ ਗਿਆ ਅੰਦਰ। ਆਹ ਲਓ ਜੀ, ਦਾਣਾ ਦਿੱਤਾ ਪਾ ਤੇ ਬਾਕੀ ਆਪਾਂ ਜੰਗਲੀ ਉਡਾ ਦਈਏ, ਇਹਨਾਂ ਨੇ ਜਾਨਵਰਾਂ ਨੂੰ ਤੰਗ ਕਰਨਾ। ਆਹ ਲਓ ਜੀ, ਤੇ ਨਵੇਂ ਜੋੜੇ ਦੀ ਮਾਦੀ ਬਾਹਰ ਆ ਗਈ ਆ ਦਾਣਾ ਚੱਕਣ। ਉਹ ਸਾਹਮਣੇ ਚੱਕਦੀ ਵੀ ਜਿਹਦੀ ਕਾਲੀ ਪੂਛ ਆ ਦੇ ਕਾਲੇ ਬੱਚੇ ਦੇ ਕੋਲ, ਆਹ ਵਾਲੀ, ਆਹ ਵਾਲੀ। ਤੇ ਆਹ ਕਾਲੀ ਚਿੱਟੀ ਮਾਦੀ ਵਾਰ ਵਾਰ ਅੰਦਰ ਨੂੰ ਜਾਂਦੀ, ਇਹਨੂੰ ਪਤਾ ਅੰਡੇ ਰੱਖੇ ਹੋਏ ਕਿਉਂਕਿ ਇਸ ਕਰਕੇ। ਆਹ ਦੇਖ ਲਓ, ਜੰਗਲੀ ਜਦੋਂ ਆਉਂਦੇ ਆ, ਮਸਲਾ ਇਹ ਆ, ਇਹ ਜਾਨਵਰਾਂ ਨੂੰ ਮਾਰ ਕੇ ਸਾਈਡ ਕਰ ਦਿੰਦੇ ਆ ਤੇ ਆਪ ਦਾਣਾ ਚੱਕਣ ਲੱਗ ਪੈਂਦੇ ਆ, ਇਹਨਾਂ ਨੂੰ ਮਾਰਦੇ ਰਹਿੰਦੇ ਆ। ਆਹ ਲਓ ਜੀ। ਕਾਲੇ ਬੱਚੇ ਦੇ ਬਾਹਲਾ ਬੁਰਾ ਹਾਲ ਆ, ਉਹਦੇ ਵੀ ਦਾਣੇ ਜਿਹੇ ਕਾਫੀ ਹੋ ਗਏ ਆ, ਪਰ ਇਹ ਆ ਵੀ ਟਿਕਿਆ ਹੋਇਆ, ਦਾਣਾ ਵੀ ਖਾਂਦਾ, ਉੱਦਾਂ ਵੀ ਸੈੱਟ ਆ ਬਿਲਕੁਲ। ਸਾਰੇ ਜਾਨਵਰ ਨੇੜੇ ਤੋਂ ਦੇਖ ਲਓ ਇੱਕ ਵਾਰੀ। ਆਹ ਆਪਣਾ ਸ਼ਾਹ। ਕੱਲ੍ਹ ਹੈਗਾ ਸੰਡੇ, ਕੱਲ੍ਹ ਦੀ ਵੀ ਛੁੱਟੀ ਤੇ ਪਰਸੋਂ ਹੈਗੀ ਲੋਹੜੀ, ਪਰਸੋਂ ਦੀ ਵੀ ਛੁੱਟੀ। 2 ਦਿਨ ਆਪਾਂ ਘਰੇ ਹੀ ਆ, ਸਫਾਈਆਂ ਵਗੈਰਾ ਕਰਨੀ ਇਹਨਾਂ ਦੀ ਜਾਨਵਰਾਂ ਦੀਆਂ, ਖੁੱਡਿਆਂ ਦੀਆਂ, ਤੇ ਨਾਲੇ ਕਾਲੇ ਬੱਚੇ ਨੂੰ ਥੋੜ੍ਹੀ ਬਹੁਤ ਦਵਾਈ ਦੇਵਾਂਗੇ, ਉਹਨੂੰ ਸੈੱਟ ਕਰਾਂਗੇ ਆਪਾਂ। ਹੁਣ ਹੋ ਗਿਆ ਟਾਈਮ ਆਪਣੇ ਡਿਊਟੀ ਦਾ, ਕੰਮ ਤੇ ਜਾਣ ਦਾ। ਇਹਨਾਂ ਨੂੰ ਦਾਣਾ ਦੂਣਾ ਪਾ ਕੇ ਆਪਾਂ ਨਿਕਲ ਜਾਣਾ ਡਿਊਟੀ, ਫਿਰ ਜਾਣਾ ਸ਼ਾਮੀਂ 6:30 ਵਜੇ। ਤੇ ਸ਼ਾਮ ਦਾ ਦਾਣਾ ਤੁਹਾਨੂੰ ਪਤਾ ਹੀ ਆ, ਮੇਰਾ ਭਾਣਜਾ ਪਾ ਦਿੰਦਾ ਹੁੰਦਾ ਜਾਂ ਨਿਆਣੇ ਪਾ ਦਿੰਦੇ ਹੁੰਦੇ ਆ। ਤੇ ਕਾਲੇ ਬੱਚੇ ਦੇ ਕਿੰਨੇ ਦਾਣੇ ਜਿਹੇ ਹੋ ਗਏ ਵਿਚਾਰੇ ਦੇ। ਆਹ ਦੇਖੋ, ਆਹ ਸਾਰਾ ਮੂੰਹ ਉਹਦਾ ਭਰਿਆ ਪਿਆ।
ਤਾਂ ਦੇਖ ਲਓ ਕਿੰਨੇ ਆ ਕੇ ਬੈਠੇ ਆ, ਤਿੰਨ ਚਾਰ, ਪਤਾ ਨਹੀਂ ਕਿਉਂ। ਦਾਣਾ ਥੋੜ੍ਹਾ ਹੋਰ ਪਾ ਦਈਏ। ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤੇ ਭਰਾ ਦੀ ਸਪੋਰਟ ਕਰਿਆ ਕਰੋ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਜੀ।